ਸਤਿ ਸ਼੍ਰੀ ਅਕਾਲ ਦੋਸਤੋ, ਕੱਲ੍ਹ ਨੂੰ ਚਾਰ ਤਰੀਕ ਹੈ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਕੱਲ੍ਹ ਨੂੰ ਨਤੀਜਾ ਆ ਜਾਣਾ ਹੈ ਤੇ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੋਂ ਜਿਸ ਸੀਟ ਤੇ ਜ਼ਿਆਦਾਤਰ ਲੋਕਾਂ ਦੀਆਂ ਨਜ਼ਰਾਂ ਨੇ ਉਹ ਹੈ ਖਡੂਰ ਸਾਹਿਬ ਲੋਕ ਸਭਾ ਸੀਟ। ਤੇ ਇਸ ਸੀਟ ਤੋਂ ਹੀ ਚਰਚੇ ਇਸ ਕਰਕੇ ਨੇ ਕਿਉਂਕਿ ਇੱਥੋਂ ਆਜ਼ਾਦ ਤੌਰ ਤੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਪ੍ਰਧਾਨ ਭਾਈ ਅਮ੍ਰਿਤਪਾਲ ਸਿੰਘ ਚੋਣ ਮੈਦਾਨ 'ਚ ਨੇ ਤੇ ਹੁਣ ਉਹਨਾਂ ਬਾਰੇ ਕਾਫੀ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਉਹਨਾਂ ਦੇ ਕਾਲਜ ਦੇ ਮਾਲਕ, ਉਹਨਾਂ ਦੇ ਟੀਚਰ ਨੇ ਕੁਝ ਅਹਿਮ ਗੱਲਾਂ ਦੱਸੀਆਂ, ਜਦੋਂ ਕਾਲਜ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਕੁਝ ਬਦਮਾਸ਼ਾਂ ਦੀ ਭੁਗਤ ਸਵਾਰੀ ਅਤੇ ਉਹਨਾਂ ਨੂੰ ਸਮਝਾਇਆ ਅਤੇ ਹੋਰ ਵੀ ਕਿਸ ਤਰ੍ਹਾਂ ਦੇ ਗੁਣ ਸਨ ਅਮ੍ਰਿਤਪਾਲ ਸਿੰਘ ਦੇ ਵਿੱਚ ਜਾਂ ਕੀ ਕਮੀਆਂ ਸਨ ਉਸ ਬਾਰੇ ਵੀ ਦੱਸਿਆ ਅਤੇ ਇਹ ਵੀ ਦੱਸਿਆ ਕਿ ਜਿਹੜੇ ਲੋਕ ਇਹ ਕਹਿ ਰਹੇ ਨੇ ਭਾਈ ਅਮ੍ਰਿਤਪਾਲ ਸਿੰਘ ਇੱਕ ਧਰਮ ਦੇ ਨਾਲ ਹੀ ਰਿਲੇਟ ਕਰਦੇ ਨੇ, ਉਹਨਾਂ ਦਾ ਹੀ ਸਾਥ ਦਿੰਦੇ ਨੇ, ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਹਿੰਦੂ, ਮੁਸਲਮਾਨ ਅਤੇ ਹੋਰਨਾਂ ਧਰਮਾਂ ਦੇ ਲੋਕ, ਨੌਜਵਾਨ ਵੀ ਭਾਈ ਅਮ੍ਰਿਤਪਾਲ ਸਿੰਘ ਦੇ ਨਜ਼ਦੀਕੀ ਸਨ ਅਤੇ ਉਹ ਸਭ ਦਾ ਉਸੇ ਤਰ੍ਹਾਂ ਹੀ ਆਦਰ ਸਤਿਕਾਰ ਕਰਦੇ ਸਨ ਜਿਵੇਂ ਆਪਣੇ ਧਰਮ ਦੇ ਲੋਕਾਂ ਦਾ। ਤੇ ਹੋਰ ਵੀ ਕਾਫੀ ਅਹਿਮ ਖੁਲਾਸੇ ਕੀਤੇ ਨੇ ਇਸ ਟੀਚਰ ਵੱਲੋਂ। ਪੂਰਾ ਸੱਚ ਦਾ ਤੁਹਾਨੂੰ ਉਹਨਾਂ ਦੀ ਮੂੰਹੀਂ ਹੀ ਸੁਣਾਉਂਦੇ ਹਾਂ ਤੇ ਵੀਡੀਓ ਪੂਰੀ ਦੇਖਣ ਤੋਂ ਬਾਅਦ ਜ਼ਰੂਰ ਦੱਸਣਾ ਕਿ ਤੁਸੀਂ ਇਸ ਟੀਚਰ ਵੱਲੋਂ, ਇਸ ਕਾਲਜ ਦੇ ਮਾਲਕ ਵੱਲੋਂ ਕੀਤੇ ਗਏ ਖੁਲਾਸਿਆਂ ਦੇ ਬਾਰੇ ਕੀ ਸੋਚਦੇ ਹੋ, ਕੀ ਕਹਿਣਾ ਤੁਹਾਡਾ, ਜ਼ਰੂਰ ਕਮੈਂਟ ਕਰਨਾ। ਤੇ ਤੁਹਾਨੂੰ ਕੀ ਲੱਗਦਾ ਖਡੂਰ ਸਾਹਿਬ ਲੋਕ ਸਭਾ ਸੀਟ ਅਤੇ ਫਰੀਦਕੋਟ ਲੋਕ ਸਭਾ ਸੀਟ ਤੋਂ ਤੁਹਾਨੂੰ ਕੀ ਲੱਗਦਾ ਕਿਹੜਾ ਉਮੀਦਵਾਰ ਜੇਤੂ ਹੋਵੇਗਾ, ਕਿਉਂਕਿ ਇਹ ਦੋਹੇ ਸੀਟਾਂ ਜ਼ਿਆਦਾ ਚਰਚਾ ਦੇ ਵਿੱਚ ਨੇ, ਜ਼ਰੂਰ ਕਮੈਂਟ ਕਰਨਾ। ਤੇ ਹੋਰ ਕਿਹੜੇ ਕਿਹੜੇ ਲੋਕ ਸਭਾ ਸੀਟ ਤੇ ਤੁਹਾਨੂੰ ਅੰਦਾਜ਼ਾ ਹੈ ਕਿਸ ਉਮੀਦਵਾਰ ਦੇ ਜਿੱਤਣ ਦਾ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਆਓ ਤੁਹਾਨੂੰ ਹੁਣ ਲੈ ਚੱਲਦੇ ਹਾਂ ਉਸ ਵੀਡੀਓ ਵੱਲ ਜਿਸ ਦਾ ਤੁਸੀਂ ਇੰਤਜ਼ਾਰ ਕਰ ਰਹੇ ਹੋ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ।
ਸੰਗਤ ਜੀ, ਆ ਜਿਹੜੇ ਵੀਰ ਦੀ ਵੀਡੀਓ ਵੇਖਣ ਲੱਗੇ ਹੋ, ਇਹ ਕੱਟੜ ਕਾਂਗਰਸੀ ਹੈ, ਚਾਲੀ ਸਾਲ ਤੋਂ ਕੱਟੜ ਕਾਂਗਰਸੀ ਹੈ ਤੇ ਇਹ ਅਮ੍ਰਿਤਪਾਲ ਸਿੰਘ ਦੇ ਜਵਾਨੀ ਤੋਂ ਵੀ ਇਹਨਾਂ ਉਹਨਾਂ ਬਾਰੇ ਜਾਣਦਾ ਹੈ, ਐਸੀ ਐਸੀਆਂ ਗੱਲਾਂ ਕੱਢ ਕੇ ਲਿਆਇਆ ਹੈ। ਇਸ ਕੱਟੜ ਕਾਂਗਰਸੀ ਕੋਲੋਂ ਸੁਣਿਓ ਇਹ ਕੀ ਕਹਿੰਦਾ ਭਾਈ ਅਮ੍ਰਿਤਪਾਲ ਸਿੰਘ ਬਾਰੇ। ਇਹ ਦੋ ਕਾਲਜ ਚਲਾਉਂਦਾ ਹੈ, ਇਹ ਪੜ੍ਹਿਆ ਲਿਖਿਆ ਵੈਲ ਐਜੂਕੇਟਡ ਬੰਦਾ ਹੈ। ਇਹਦੀ ਸੋਚ ਵੇਖ ਲਿਓ, ਆਪੇ ਪਤਾ ਲੱਗ ਜੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਅਮ੍ਰਿਤਪਾਲ ਜੀ ਲਾਰਡ ਕ੍ਰਿਸ਼ਨਾ ਕਾਲਜ ਦੇ ਵਿੱਚ ਅਹ, ਨੌ- ਦੋ ਹਜ਼ਾਰ ਨੌ ਚ ਉਹਨਾਂ ਐਡਮਿਸ਼ਨ ਲਈ ਆ ਤੇ ਇੱਥੇ ਹੀ ਪੜ੍ਹੇ ਆ। ਤੇ ਮੈਂ ਉਹਨਾਂ ਦੀ ਜਾਂ- ਜਦੋਂ ਮੈਨੂੰ ਪਤਾ ਲੱਗਾ ਵੀ ਅੰਮ੍ਰਿਤ ਛਕਾ ਰਹੇ ਆ, ਜਦੋਂ ਕੋਈ ਸਾਡੇ ਕਾਲਜ ਦਾ ਸਟੂਡੈਂਟ ਉੱਪਰਲੀਆਂ ਛੂਹਣਾ ਲੱਗ ਪਏ, ਭਾਵੇਂ ਅਫਸਰ ਹੋਵੇ ਜਾਂ ਕੋਈ ਸੰਤ ਰੂਪ ਹੋਵੇ ਜਾਂ ਪੋਲੀਟੀਕਲ ਹੋਵੇ, ਉਸ ਵੇਲੇ ਫਿਰ ਅਸੀਂ ਉਹਦਾ ਪਤਾ ਕਰਾਉਂਦੇ ਆ ਵੀ ਇਹ ਕਿਸ ਤਰ੍ਹਾਂ, ਇਹਦਾ ਕੀ ਬੈਕਗ੍ਰਾਉਂਡ ਸੀ। ਫਿਰ ਉਸ ਤੋਂ ਬਾਅਦ ਮੈਂ Amritpal ਬਾਰੇ ਪਤਾ ਕਰਾਇਆ ਉਹਦੇ ਟੀਚਰ ਕੋਲੋਂ, ਐਚਓਡੀ ਕੋਲੋਂ, ਫਿਰ ਪ੍ਰਿੰਸੀਪਲ ਮੈਂ ਇੱਥੇ ਬੁਲਾਇਆ। ਮੈਂ ਕਿਹਾ Amritpal ਕਿਹੋ ਜਿਹਾ ਬੱਚਾ ਸੀਗਾ? ਉਹਨਾਂ ਫਿਰ ਮੈਨੂੰ ਇਹ ਗੱਲ ਦੱਸੀ ਵੀ ਬਹੁਤ ਸਧਾਰਨ, ਬਹੁਤ ਸਿੰਪਲ ਤੇ ਪੜ੍ਹਾਈ ਦੇ ਵਿੱਚ ਬਹੁਤ ਅੱਗੇ ਜਾਣ ਵਾਲਾ ਤੇ ਚੰਗੀ ਸੋਚ ਰੱਖਣ ਵਾਲਾ, ਤੇ ਕਾਲਜ ਦੇ ਜਿੱਦਾਂ ਬੂਟਿਆਂ ਦਾ ਇਹ ਜਿਹੇ ਧਿਆਨ ਰੱਖਣਾ ਵੀ ਬੱਚਿਆਂ ਨੂੰ ਨਾ ਛੇੜਨ ਦੇਣਾ। ਤੇ ਮੈਨੂੰ ਨਾ ਇੱਕ ਹੋਰ ਬੜੀ ਅਜੀਬ ਗੱਲ ਦੱਸੀ ਵੀ ਚਾਰ ਪੰਜ ਲੜਕੇ, ਲੜਕੀਆਂ ਤੇ ਲੜਕਿਆਂ ਦਾ ਇਕੱਠਾ ਕਾਲਜ ਹੈ, ਚਾਰ ਪੰਜ ਲੜਕੇ ਕਿਸੇ ਲੜਕੀ ਨਾਲ ਥੋੜਾ ਹਿਲਜੁਲ ਕਰਨ ਲੱਗ ਪਏ। ਇਹਨੂੰ ਪਤਾ ਲੱਗਾ, ਇਹ ਕਹਿੰਦਾ ਵੀ ਗੱਲ ਸੁਣੋ, ਇਹ ਆਪਣੀਆਂ ਭੈਣਾਂ ਨੇ, ਇਹ ਕਾਲਜ 'ਚ ਮੈਂ ਕੰਮ ਨਹੀਂ ਹੋਣ ਦੇਣਾ, ਤੇ ਜੇ ਇੱਕ ਵਾਰੀ ਮੈਂ ਤੁਹਾਨੂੰ ਛੱਡਦਾ, ਜੇ ਅਗਲੀ ਵਾਰੀ ਵਾਰਨਿੰਗ ਵੀ ਦੇਣਾ, ਅਗਲੀ ਵਾਰੀ ਕੋਈ ਇਹੋ ਜਿਹਾ ਬੱਚਾ ਕੰਮ ਕਰੇ। ਇਹ ਮੈਨੂੰ ਪ੍ਰਿੰਸੀਪਲ ਨੇ ਦੱਸੀਆਂ ਸਾਰੀਆਂ ਗੱਲਾਂ, ਕਿਉਂਕਿ ਬੱਚਿਆਂ ਦਾ ਲਿੰਕ ਪ੍ਰਿੰਸੀਪਲ ਤੇ ਟੀਚਰ ਨਾਲ ਹੁੰਦਾ। ਅਸੀਂ ਬੱਚੇ ਬਾਰੇ ਉਦੋਂ ਪੁੱਛਦੇ ਹਾਂ ਜਦੋਂ ਬੱਚਾ ਕਿਤੇ ਉੱਪਰ ਅਫਸਰ ਲੱਗ ਜੇ ਜਾਂ ਕੋਈ ਅੱਛੀ ਜਗ੍ਹਾ ਤੇ ਬੈਠ ਜੇ। ਫਿਰ ਮੈਂ ਤੇ ਕਾਫੀ ਇਹਦੇ ਬਾਰੇ ਸਾਡੀ ਚਰਚਾ ਵੀ ਹੋਈ। ਫਿਰ ਸਾਨੂੰ ਪ੍ਰੈਸ ਵਾਲਿਆਂ ਨੇ ਪੁੱਛਿਆ ਜਦੋਂ ਕੋ ਇਹਦੇ ਤੇ ਆ ਘਟਨਾ ਆਈ ਹੈ ਫੜਨ ਫੜਾਉਣ ਵਾਲੀ, ਪ੍ਰੈਸ ਵਾਲਿਆਂ ਨੇ ਸਾਨੂੰ ਫੋਨ ਕੀਤੇ, ਕਹਿੰਦੇ ਜੀ ਕਿਹੋ ਜਿਹਾ ਬੱਚਾ ਸੀ? ਮੈਂ ਕਿਹਾ ਬੱਚਾ ਤੇ ਬਹੁਤ ਵਧੀਆ ਸੀਗਾ, ਪਰ ਹੁਣ ਵੀ ਚੰਗੇ ਕੰਮ ਕਰਦਾ ਸੀ, ਅੰਮ੍ਰਿਤ ਛਕਾਉਂਦਾ ਸੀ, ਨਸ਼ਾ ਛਡਾਉਂਦਾ ਸੀ, ਪਰ ਇਹ ਜਿਹੜਾ ਸਰਕਾਰ ਨੇ ਕੀਤਾ, ਮੈਂ ਕਿਹਾ ਵੀ ਇਹ ਸਾਨੂੰ ਚੰਗਾ ਨਹੀਂ ਲੱਗਾ ਵੀ ਇੱਕ ਚੰਗੇ ਪਾਸੇ ਲੋਕਾਂ ਨੂੰ ਲਾਉਂਦਾ ਸੀ, ਗੁਰੂ ਦੇ ਲੜ ਲਾਉਂਦਾ ਸੀਗਾ ਤੇ ਅੰਮ੍ਰਿਤ ਅੰਮ੍ਰਿਤ ਛਕਾਉਂਦਾ ਸੀ ਔਰ ਨਸ਼ਾ ਛਡਾਉਂਦਾ ਸੀ, ਔਰ ਕਾਫੀ ਬੱਚਿਆਂ ਨੇ ਨਸ਼ਾ ਵੀ ਛੱਡਿਆ ਉਹਦੇ ਕਹਿਣ ਤੇ। ਤੇ ਸਾਨੂੰ ਇਸ ਗੱਲ ਦਾ ਵੀ ਦੁੱਖ ਹੋਇਆ ਵੀ ਇਹ ਗਲਤ ਹੋਇਆ ਜੋ ਸਰਕਾਰਾਂ ਕਰਦੀਆਂ ਨੇ।
ਲੈ ਕੇ ਤੁਰਨ ਵਾਲਾ ਵੀਰ ਹੈ। ਹਾਂਜੀ, ਇੱਕ ਮੇਰੇ ਦੋ ਦੋਸਤ ਸੀ, ਉਹ ਵੀ ਹਿੰਦੂ।
ਇੱਥੇ ਇੱਥੇ ਤਿੰਨ ਹਜ਼ਾਰ ਸਟੂਡੈਂਟ ਪੜ੍ਹਦਾ ਸੀ ਉਸ ਵੇਲੇ ਜਦੋਂ Amritpal ਸੀਗਾ ਕਾਲਜ ਦੇ ਵਿੱਚ, ਤੇ ਕੁਝ ਹਿੰਦੂਆਂ ਦੇ ਬੱਚੇ ਸੀ, ਕੁਝ ਸਿੱਖਾਂ ਦੇ, ਸਹਾਈਆਂ ਦੇ, ਐਸਸੀ ਬੀਸੀ ਸਾਰੀ ਤਰ੍ਹਾਂ ਦੇ ਬੱਚੇ ਸੀ। ਪਰ ਮੈਂ ਉਹ ਦੇਖਿਆ ਵੀ ਉਹ ਹਿੰਦੂ ਸਿੱਖ ਏਕਤਾ ਵਾਲਾ ਬੱਚਾ ਸੀਗਾ, ਉਹਦੇ ਵਿੱਚ ਕੋਈ ਦੂਜੀ ਗੱਲ ਨਹੀਂ ਸੀ ਵੀ ਮੈਂ ਐਸ ਧਰਮ ਵਾਲਾ ਹੈਗਾ। ਉਹ ਮਤਲਬ ਵੀ ਹਿੰਦੂਆਂ ਦੇ ਬੱਚਿਆਂ ਨਾਲ ਜ਼ਿਆਦਾ ਪਿਆਰ ਕਰਦਾ ਸੀਗਾ, ਕਿਉਂਕਿ ਮੈਨੂੰ ਜੋ ਪਤਾ ਲੱਗਾ ਹੈ, ਮੈਂ ਉਹਨੂੰ ਮਿਲਿਆ ਵੀ ਹਾਂ ਦੋ ਵਾਰੀ, ਪਰ ਮੈਨੂੰ ਜੋ ਉਹਨਾਂ ਨੇ ਪ੍ਰਿੰਸੀਪਲ ਨੇ ਦੱਸਿਆ, ਉਹ ਕਹਿੰਦਾ ਯਾਰ ਇਹ ਬੱਚਾ ਨਾ ਬਹੁਤ ਹੀ ਹੋਣਹਾਰ ਹੈ ਔਰ।